ਪੁਲਿਸ ਦੀ ਗਿਰਫਤ ਦੇ ਵਿੱਚ ਇਹ ਨਕਾਬਪੋਸ਼ ਪੁਲਿਸ ਵਾਲਾ ਹੀ ਹੈ, ਪਰ ਜਾਲੀ ਪੁਲਿਸ ਵਾਲਾ। ਜੀ ਹਾਂ, ਇਸ ਵਿਅਕਤੀ ਨੂੰ ਅੰਮ੍ਰਿਤਸਰ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜੋ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਖੌਫ ਫੈਲਾ ਰਿਹਾ ਸੀ। ਮਾਮਲਾ ਇਹ ਹੈ ਕਿ ਇਹ ਵਿਅਕਤੀ ਅੰਮ੍ਰਿਤਸਰ ਦੇ ਵਿੱਚ ਇੱਕ ਰਮਨ ਨਾਂ ਦੀ ਮਹਿਲਾ ਨੂੰ ਧਮਕਾਉਣ ਦੇ ਲਈ ਉਸ ਦੇ ਘਰ ਚਲਾ ਗਿਆ, ਜਿਸ ਨੇ ਮਹਿਲਾ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਤੇ ਉਸ ਤੇ ਪਿਸਤੌਲ ਤਾਣ ਲਈ। ਇਹ ਆਰੋਪ ਪੀੜਿਤ ਪਰਿਵਾਰ ਨੇ ਲਾਏ ਨੇ। ਮਹਿਲਾ ਦੇ ਪਤੀ ਨੇ ਦੱਸਿਆ ਕਿ ਉਸ ਦੀ ਪਤਨੀ ਦਾ ਉਹਨਾਂ ਦੀ ਨੂੰਹ ਦੇ ਨਾਲ ਕੇਸ ਚੱਲ ਰਿਹਾ ਸੀ, ਜਿਸ ਸੰਬੰਧੀ ਨੂੰਹ ਪਰਿਵਾਰ ਵੱਲੋਂ ਉਸ ਨੌਜਵਾਨ ਨੂੰ ਜਾਲੀ ਪੁਲਿਸ ਵਾਲਾ ਬਣਾ ਕੇ ਪਰਿਵਾਰ ਨੂੰ ਡਰਾਉਣ ਧਮਕਾਉਣ ਦੇ ਲਈ ਭੇਜਿਆ ਗਿਆ ਸੀ। ਜਦੋਂ ਮਹਿਲਾ ਨੇ ਚੀਕਾਂ ਮਾਰੀਆਂ ਤਾਂ ਗੁਆਂਢ ਇਕੱਠਾ ਹੋ ਗਿਆ, ਜਿਸ ਨੇ ਜਾਲੀ ਪੁਲਿਸ ਵਾਲੇ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ, ਜਿਸ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਇੱਕ ਇਨਫੋਰਮੇਸ਼ਨ ਮਿਲੀ ਹੈ, ਕੋਈ ਅ, ਰਮਨ ਸ਼੍ਰੀ ਨਾਂ ਦੀ ਔਰਤ ਹੈਗੀ ਆ, ਉਹਨੇ ਇਹ ਸਾਨੂੰ ਮੁਹੱਲੇ ਤੋਂ ਇਤਲਾਹ ਮਿਲੀ ਹੈ ਕਿ ਉੱਥੇ ਕੋਈ ਉਹਦੇ ਘਰ ਆਣ ਕੇ ਦੋ ਨੌਜਵਾਨ ਸੀ, ਉਹਨਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਕੋਈ ਉਹਦੇ ਨਾਲ ਮਤਲਬ ਮਾਰਕੁੱਟ ਕੀਤੀ ਹੈ ਤੇ ਉਹਦੇ ਸੰਬੰਧ 'ਚ ਉੱਥੇ ਮੌਕੇ 'ਤੇ ਗਏ, ਮੁਹੱਲੇਦਾਰਾਂ ਨੇ ਇੱਕ ਲੜਕਾ ਫੜਿਆ ਵਾ। ਉਸ ਸੰਬੰਧ 'ਚ ਸਾਨੂੰ ਉਹ, ਅ, ਬਿਆਨ ਲਿਖਾ ਰਹੇ ਨੇ। ਜਿੱਦਾਂ ਦੇ ਅ, ਜੈਸੀ ਬਿਆਨ ਦੀ ਸੂਰਤ ਹੋਏਗੀ, ਵੈਸੀ ਕਾਰਵਾਈ ਕੀਤੀ ਜਾਏਗੀ।
ਕੋਈ ਬੰਦਾ ਵੀ ਫੜਿਆ ਭਾਜੀ?
ਇੱਕ ਬੰਦਾ ਉਹਨਾਂ ਨੇ ਸਾਨੂੰ ਫੜਾਇਆ ਵਾ, ਉਹਦੇ ਸੰਬੰਧ 'ਚ ਅਸੀਂ ਪੁੱਛਗਿੱਛ ਕਰ ਰਹੇ ਹਾਂ ਪੁੱਛਗਿੱਛ ਕਰ ਰਹੇ ਹਾਂ ਜੀ ਤਾਂ ਸਾਰਾ ਉਹਦੇ ਬਿਆਨ ਲਿਖ ਕੇ ਕਰਕੇ ਜੋ ਵੀ ਆ, ਜੋ ਮੈਂ ਮਾਤਾ ਜੀ ਬਿਆਨ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ।
ਇਹ ਮੇਰੀ ਘਰ ਵਾਲੀ ਘਰ ਕਦੇ ਹੀ ਪਾਠ ਕਰਨ ਡਈ ਸੀ, ਬਾਹਰੋਂ ਦੋ ਆਦਮੀ ਆਏ, ਅਸੀਂ ਪੁਲਿਸ ਦੇ ਆ, ਬਟਾਲੇ ਤੋਂ ਆਏ ਆ ਤੇ ਉਹ ਤੁਹਾਡੇ ਕੁਛ ਕੇਸ ਬਾਰੇ ਆਏ ਆ। ਜਦੋਂ ਉਹਨੇ ਬੂਹਾ ਖੋਲ੍ਹਿਆ ਤੇ ਇੱਕ ਨੇ ਉਹਦਾ ਮੂੰਹ ਫੜ ਕੇ ਅੰਦਰ ਧੱਕ ਕੇ ਲੈ ਗਿਆ, ਮਾਰਨ ਦੀ ਕੋਸ਼ਿਸ਼ ਕੀਤੀ। ਦੂਜੇ ਜਣੇ ਨੇ ਆਂਦੇ ਸਾਡੇ ਬਾਥਰੂਮ 'ਚ ਆਪਣੇ ਕੱਪੜੇ ਕੁਪੜੇ ਮੂੰਹ ਮਾਮਲੇ ਰੜਿਆ ਤੇ ਜਦੋਂ ਉਹਨੇ ਭੱਜ ਕੇ ਰੌਲਾ ਪਾ ਕੇ ਬਾਹਰ ਡਿੱਗੀ ਆ, ਬੂਹਾ ਖੋਲ੍ਹ ਕੇ ਤੇ ਰੌਲਾ ਪਾਇਆ, ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ, ਉਹ ਭੱਜ ਗਿਆ ਤੇ ਇੱਕ ਜਣਾ ਫੜ ਲਿਆ।
ਕੀ ਮਸਲਾ ਕੀ ਹੈ ਜੀ?
ਮਸਲਾ ਸਾਡੀ ਨੂੰਹ ਦਾ ਉਹਦੇ ਨਾਲ ਕੇਸ ਸਾਰਾ ਚੱਲਦਾ ਅਦਾਲਤ ਤੇ।
ਤੇ ਅੱਜ ਬੰਦੇ ਜਿਹੜੇ ਆਏ?
ਬੰਦੇ ਹੁਣ ਇਹ ਤੇ ਇਹ ਦੱਸਣ, ਜਿਹੜਾ ਫੜਿਆ ਗਿਆ ਦੱਸੂਗਾ ਕੌਣ ਆ।
ਬੰਦਾ ਫੜਾਇਆ ਤੁਸੀਂ?
ਹਾਂਜੀ, ਫੜਿਆ ਇੱਕ।
ਤੁਸੀਂ ਆਪ ਫੜਾਇਆ?
ਹਾਂਜੀ।
ਮਹੱਲੇ ਵਾਲਿਆਂ ਨੇ।
ਹਾਂਜੀ ਹਾਂਜੀ ਆਪ ਫੜਾਇਆ।
ਹਥਿਆਰ ਵੀ ਸੀ ਇਹਨਾਂ ਕੋਲ?
ਹਾਂਜੀ, ਆਪ ਪਿਸਤੌਲ ਪਰ ਲਈ ਫਿਰਦਾ ਸੀ।
ਪੁਲਿਸ ਆਈ ਉਸ ਵੇਲੇ?
ਹਾਂਜੀ।
ਹਾਂਜੀ, ਆਈ ਮੌਕੇ ਤੇ।
ਪੁਲਿਸ ਆਈ ਹੈ।
ਆਈ ਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡਾ ਜਿਹੜਾ ਇਹ ਕਤਲ ਵਾਸਤੇ ਆਏ ਸੀ, ਸਾਨੂੰ ਇਹ ਤੋਂ ਬਚਾਇਆ ਜਾਵੇ।
ਕੋਈ ਗਾਂਹ ਵੀ ਖਤਰਾ ਇਹਨਾਂ ਕੋਲ?
ਹਾਂਜੀ।
ਕੋਈ ਗਾਂਹ ਵੀ ਖਤਰਾ ਵਾ?
ਗਾਂਹ ਵੀ ਖਤਰਾ ਸਾਨੂੰ।
ਜ਼ਰੂਰਤ ਹੈ ਅਜਿਹੇ ਅਨਸਰਾਂ ਤੋਂ ਸੁਚੇਤ ਰਹਿਣ ਦੀ। ਫਿਲਹਾਲ ਪੁਲਿਸ ਨੇ ਆਰੋਪੀ ਨੂੰ ਗ੍ਰਿਫਤਾਰ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, ਗਲੋਬਲ punjab ਟੀਵੀ।